ਛੇ ਸੌ ਤੇਤੀ ਕਿਸਾਨ ਸਾਡੇ ਸ਼ਹੀਦ ਹੋਏ ਨੇ ਬਾਰਡਰ ਤੇ ਪੰਜਾਬ ਦੇ, ਤਾਂ ਉਹਨਾਂ ਨੂੰ ਨੌਕਰੀ ਦੇਣ ਦਾ ਆਖਰੀ ਪੜਾਅ ਦੇ ਵਿੱਚ ਹੈ। ਹੁਣ ਤੱਕ ਕਿੰਨੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਤੇ ਆਖਰੀ ਪੜਾਅ ਦੇ ਵਿੱਚ ਕਿੰਨੇ ਕਿਸਾਨ ਜਿਹੜੇ ਇਹੋ ਜਿਹੇ ਪਰਿਵਾਰ ਬਚੇ ਨੇ?
ਸਿਲਸਿਲਾ ਚੱਲੀ ਜਾਂਦਾ, ਜਿਵੇਂ ਜਿਵੇਂ ਉਹਨਾਂ ਦੀ ਪੜਤਾਲ ਹੋ ਕੇ ਆਉਂਦੀ ਆ, ਉਹਨਾਂ ਨੂੰ ਹੋਰ ਦਿੱਤੀਆਂ ਜਾਂਦੀਆਂ। ਅੱਜ ਤੀਹ ਨੌਕਰੀਆਂ ਸੀ, ਜਿਹਦੇ ਚੋਂ ਪੱਚੀ ਸੀ ਕਲਾਸ ਦੀਆਂ ਸੀ ਤੇ ਪੰਜ ਡੀ ਕਲਾਸ ਦੀਆਂ।
ਕਿੰਨੇ ਕੁ ਤੁਹਾਡੇ ਕੋਲ ਪੈਂਡਿੰਗ ਕੇਸ ਜਿਹੜੇ ਹੈਗੇ ਨੇ ਐਸਕੇਐਮ ਵੱਲੋਂ ਤੁ- ਤੁਹਾਨੂੰ ਦੱਸੇ ਗਏ ਹੋਣ, ਕਿੰਨੇ ਕੁ ਬਚੇ ਨੇ ਜੀ?
ਉਹਦੇ 'ਚ ਜੋ ਵੀ ਬਚੇ ਹੈ, ਉਹਦੀ ਵੀ ਪੜਤਾਲ ਚੱਲੀ ਜਾਂਦੀ ਹੈ। ਜੇ ਕਿਸੇ ਨੂੰ ਵਾਂਝਾ ਨਹੀਂ ਰਹਿਣ ਦਿੰਦੇ ਜੀ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਆ ਜਿਹੜਾ, ਪੰਜਾਬ ਸਾਰੇ ਹਿੰਦੁਸਤਾਨ ਦੀ ਭੁੱਖ ਮਿਟਾਉਣ ਦੇ ਲਈ ਆਪ ਵੱਡਾ ਜਿਹੜਾ ਦਾਅ 'ਤੇ ਲਾ ਕੇ, ਜਿਹੜੀ ਚਿੰਤਾ ਹੋਣ ਲੱਗੀ ਹੈ ਸਾਰੇ ਲੋਕਾਂ ਨੂੰ ਵੀ, ਵਿਗਿਆਨੀਆਂ ਨੂੰ ਵੀ, ਪੰਜਾਬੀ ਵਾਸੀਆਂ ਨੂੰ ਵੀ, ਕਿ ਇਹ ਪਾਣੀ ਜਿਹੜਾ ਥੱਲੇ ਥੱਲੇ ਡੂੰਘਾ ਡੂੰਘਾ ਲਈ ਜਾਂਦੇ ਹਾਂ, ਹੋ ਸਕਦਾ ਕਦੇ ਇਸ ਤੋਂ ਹੀ ਅਸੀਂ ਵਾਂਝੇ ਨਾ ਹੋ ਜਾਈਏ।
ਕੇਂਦਰ ਸਰਕਾਰ ਵੱਲੋਂ ਦੋ ਹਜ਼ਾਰ ਵੀਹ ਦੇ ਵਿੱਚ ਲਿਆਂਦੇ ਗਏ ਐਗਰੀਕਲਚਰ ਆਰਡੀਨੈਂਸ ਦੇ ਖਿਲਾਫ ਦੇਸ਼ ਭਰ ਦੇ ਕਿਸਾਨਾਂ ਵੱਲੋਂ ਦਿੱਲੀ ਦੀਆਂ ਸਰਹੱਦਾਂ ਤੇ ਇੱਕ ਵੱਡਾ ਅੰਦੋਲਨ ਲੜਿਆ ਗਿਆ। ਤੇਰਾਂ ਮਹੀਨੇ ਦੇ ਕਰੀਬ ਕਿਸਾਨ ਦਿੱਲੀ ਦੀ ਸਰਹੱਦਾਂ ਤੇ ਬੈਠੇ ਰਹੇ। ਤਾਂ ਇਸ ਦੌਰਾਨ ਪੰਜਾਬ ਦੇ ਕਿਸਾਨਾਂ ਦੀ ਸ਼ੁਰੂਆਤ ਵੱਡੇ ਰੂਪ ਦੇ ਵਿੱਚ ਸੀ। ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਪੰਜਾਬ ਦੇ ਕਿਸਾਨ ਦਿੱਲੀ ਪਹੁੰਚਦੇ ਨੇ, ਤਾਂ ਤਕਰੀਬਨ ਤੇਰਾਂ ਮਹੀਨੇ ਚੱਲੇ ਇਸ ਅੰਦੋਲਨ ਦੇ ਵਿੱਚ ਸੱਤ ਸੌ ਚੁਹੱਤਰ ਕਿਸਾਨ ਸ਼ਹੀਦ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਛੇ ਸੌ ਤੇਤੀ ਕਿਸਾਨ ਜਿਹੜੇ ਹੈਗੇ ਨੇ ਉਹ ਪੰਜਾਬ ਨਾਲ ਸੰਬੰਧਿਤ ਸਨ। ਤਾਂ ਅੱਜ ਉਹਨਾਂ ਨੂੰ ਨੌਕਰੀ ਦੇਣ ਦਾ ਕੰਮ ਜਿਹੜਾ ਹੈਗਾ ਮੁਕੰਮਲ ਰੂਪ ਦੇ ਵਿੱਚ ਆਖਰੀ ਪੜਾਅ ਦੇ ਵਿੱਚ ਹੈਗਾ, ਔਰ ਲਗਾਤਾਰ ਇਸ ਕੰਮ ਦੀ ਮੰਗ ਵੀ ਰਹੀ ਕਿ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ। ਤਿੰਨ ਸਰਕਾਰਾਂ ਨਿਕਲੀਆਂ, ਤਿੰਨ ਮੁੱਖ ਮੰਤਰੀ ਨਿਕਲੇ, ਕੈਪਟਨ ਅਮਰਿੰਦਰ ਸਿੰਘ ਦੀ ਗੌਰਮੈਂਟ ਨਿਕਲਦੀ ਹੈ, ਇਸ ਤੋਂ ਬਾਅਦ ਚਰਨਜੀਤ ਚੰਨੀ ਦੀ ਗੌਰਮੈਂਟ ਨਿਕਲਦੀ ਹੈ, ਔਰ ਹੁਣ ਜਾ ਕੇ ਕਾਰਜ ਪੂਰਾ ਹੋਇਆ। ਸਾਡੇ ਨਾਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ। ਖੁੱਡੀਆਂ ਸਾਹਿਬ, ਬਹੁਤ ਵੱਡੀ ਮੰਗ ਐਸਕੇਐਮ ਦੀ ਰਹੀ ਲਗਾਤਾਰ ਕਿ ਛੇ ਸੌ ਤੇਤੀ ਕਿਸਾਨ ਸਾਡੇ ਸ਼ਹੀਦ ਹੋਏ ਨੇ ਬਾਰਡਰ ਤੇ ਪੰਜਾਬ ਦੇ, ਤਾਂ ਉਹਨਾਂ ਨੂੰ ਨੌਕਰੀ ਦੇਣ ਦਾ ਆਖਰੀ ਪੜਾਅ ਦੇ ਵਿੱਚ ਹੈ। ਹੁਣ ਤੱਕ ਕਿੰਨੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਤੇ ਆਖਰੀ ਪੜਾਅ ਦੇ ਵਿੱਚ ਕਿੰਨੇ ਕਿਸਾਨ ਜਿਹੜੇ ਇਹੋ ਜਿਹੇ ਪਰਿਵਾਰ ਬਚੇ ਨੇ?
ਜਿਵੇਂ ਤੁਸੀਂ ਦੱਸਿਆ ਕਿ ਬਹੁਤ ਵੱਡਾ ਮੋਰਚਾ ਸੀ, ਦਿੱਲੀ ਦੀਆਂ ਦਿੱਲੀ ਦੀ ਸਰਹੱਦ 'ਤੇ, ਦਿੱਲੀ ਦੇ ਨਾਲ ਲਾਇਆ ਸੀ ਜਾ ਕੇ, ਜਿਹਦੀ ਪਹਿਲਾਂ ਸ਼ੁਰੂਆਤ ਪੰਜਾਬ ਵਿੱਚੋਂ ਹੋਈ। ਪੰਜਾਬ ਦੇ ਕਿਸਾਨਾਂ ਨੇ, ਹਰਿਆਣੇ ਵਾਲਿਆਂ ਨੇ, ਤਕਰੀਬਨ ਸਾਰੇ ਭਾਰਤ ਦੇ ਹੀ, ਉੱਤਰੀ ਭਾਰਤ ਦੇ ਤਾਂ ਜ਼ਿਆਦਾ ਹੀ ਸਨ। ਉਹਦੇ ਵਿੱਚ ਕਿਸਾਨਾਂ ਨੇ, ਕਿਸਾਨਾਂ ਤੋਂ ਇਲਾਵਾ ਹੋਰ ਸਾਡੇ ਸਾਥੀ, ਚਾਹੇ ਉਹ ਕਰਮਚਾਰੀ ਸੀ ਚਾਹੇ ਸਟੂਡੈਂਟ ਸੀ, ਉਹਨਾਂ ਨੇ ਵੀ ਸਾਥ ਕਾਫੀ ਦਿੱਤਾ ਅਤੇ ਉਹਦੇ ਵਿੱਚ ਉਹ ਮੋਰਚਾ ਕਾਮਯਾਬ ਵੀ ਹੋਇਆ ਅਤੇ ਉਹਦੇ ਵਿੱਚ ਲੰਮਾ ਸਮਾਂ ਚੱਲਿਆ। ਬਹੁਤ ਸਾਰੀਆਂ ਜਾਨਾਂ ਸਾਡੇ ਬਜ਼ੁਰਗਾਂ ਦੀਆਂ, ਵੱਡੇ ਭਰਾਵਾਂ ਦੀਆਂ ਚਲੀਆਂ ਗਈਆਂ।
ਉਹਨਾਂ ਨੂੰ ਕਿਉਂਕਿ ਸਾਡੇ ਲਈ, ਸਾਡੀ ਕਿਸਾਨੀ ਲਈ ਉਹ ਲੋਕ ਲੜੇ, ਉਹਨਾਂ ਦੇ ਵਾਰਸਾਂ ਨੂੰ ਜਿਹੜੇ ਜਾਨਾਂ ਵਾਰ ਗਏ, ਉਹਨਾਂ ਨੂੰ ਨੌਕਰੀਆਂ ਪੰਜਾਬ ਸਰਕਾਰ ਵੱਲੋਂ। ਅੱਜ ਜਿਹੜਾ ਅੰਕੜਾ ਕੁੱਲ ਮਿਲਾ ਕੇ ਪੰਜ ਸੌ ਬਾਨਵੇਂ ਤੱਕ ਪਹੁੰਚ ਗਿਆ ਹੈਗਾ, ਜਿਹਦੇ ਚੋਂ ਪੰਜ ਸੌ ਸਤਾਈ ਤਾਂ ਕਲਾਸ ਡੀ ਦੀਆਂ ਨੇ ਅਤੇ ਜਿਹੜੀਆਂ ਪੈਂਹਠ ਕੁ ਨੌਕਰੀਆਂ ਕਲੈਰੀਕਲ ਸਟਾਫ ਕਲਾਸ ਸੀ ਲਾ ਲਓ ਜਿਹੜੀਆਂ ਹੋਈਆਂ। ਔਰ ਜਿਹੜੀਆਂ ਅੱਜ ਉਹਦੇ ਵਿੱਚ ਜਿਹੜੀਆਂ, ਕਿਉਂਕਿ ਸਿਲਸਿਲਾ ਚੱਲੀ ਜਾਂਦਾ, ਜਿਵੇਂ ਜਿਵੇਂ ਉਹਨਾਂ ਦੀ ਪੜਤਾਲ ਹੋ ਕੇ ਆਉਂਦੀ ਆ ਉਹਨਾਂ ਨੂੰ ਹੋਰ ਦਿੱਤੀਆਂ ਜਾਂਦੀਆਂ। ਅੱਜ ਤੀਹ ਨੌਕਰੀਆਂ ਸੀ, ਜਿਹਦੇ ਚੋਂ ਪੱਚੀ ਸੀ ਕਲਾਸ ਦੀਆਂ ਸੀ ਅਤੇ ਪੰਜ ਡੀ ਕਲਾਸ ਦੀਆਂ, ਉਹ ਸਾਡੇ ਭੈਣ ਭਰਾਵਾਂ ਨੂੰ ਦਿੱਤੀਆਂ ਗਈਆਂ ਨੇ।
ਇਸ ਸੰਬੰਧ ਐਸਕੇਐਮ ਲਗਾਤਾਰ ਇਸ ਮੰਗ ਨੂੰ ਲੈ ਕੇ ਤੁਹਾਡੇ ਤੱਕ ਅਪਰੋਚ ਵੀ ਕਰਦਾ ਰਿਹਾ ਜੀ। ਕਿੰਨੇ ਕੁ ਤੁਹਾਡੇ ਕੋਲ ਪੈਂਡਿੰਗ ਕੇਸ ਜਿਹੜੇ ਹੈਗੇ ਨੇ ਐਸਕੇਐਮ ਵੱਲੋਂ ਤੁਹਾਨੂੰ ਦੱਸੇ ਗਏ ਹੋਣ, ਕਿੰਨੇ ਕੁ ਬਚੇ ਨੇ ਜੀ?
ਉਹਦੇ 'ਚ ਜੋ ਵੀ ਬਚੇ ਹੈ ਉਹਦੀ ਵੀ ਪੜਤਾਲ ਚੱਲੀ ਜਾਂਦੀ ਹੈ। ਜੇ ਕਿਸੇ ਨੂੰ ਵਾਂਝਾ ਨਹੀਂ ਰਹਿਣ ਦਿੰਦੇ ਜਿਹਦਾ ਹੱਕ ਬਣਦਾ, ਕੋਈ ਟੈਕਨੀਕਲ ਕੋਈ ਮਾੜੀ ਮੋਟੀ ਸਮੱਸਿਆ ਆਉਂਦੀ ਹੈ ਤੋ ਅੱਜ ਵੀ ਮੇਰੇ ਕੋਲ ਕੁਛ ਭਰਾ ਆਏ ਸਨ ਤਾਂ ਉਹਨਾਂ ਦਾ ਮੈਂ ਉਦੋਂ ਹੀ ਲੈ ਕੇ ਸਾਡੇ ਜਿਹੜੇ ਡਾਇਰੈਕਟਰਾਂ ਨੂੰ ਦੇ ਦਿੱਤਾ ਸੀਗਾ, ਸੈਕਟਰੀ ਸਾਹਿਬ, ਉਹ ਡੀ ਸੀ ਸਾਹਿਬਾਨ ਨੂੰ ਜੋ ਬਣਦੀ ਕਾਰਵਾਈ ਕਰਵਾ ਕੇ ਆ ਕੇ ਉਹਨਾਂ ਨੂੰ ਵੀ ਉਹ ਮਿਲ ਜੂਗੀ।
ਨਵੀਂ ਖੇਤੀ ਪਾਲਿਸੀ ਨੂੰ ਲੈ ਕੇ ਬੜੀ ਚਰਚਾ ਹੈ ਜੀ। ਤੁਸੀਂ ਬੀਤੇ ਦਿਨ ਇੱਕ ਪ੍ਰਪੋਜ਼ਲ ਜਿਹੜੀ ਕਿ ਕਿਸਾਨਾਂ ਨੂੰ ਵੀ ਭੇਜੀ, ਉਹਦਾ ਖਰੜਾ ਭੇਜਿਆ ਜੀ। ਕਿਸਾਨਾਂ ਵੱਲੋਂ ਹੁਣ ਤੱਕ ਕਿੰਨੇ ਕੁ ਸੁਝਾਅ ਤੁਹਾਡੇ ਤੱਕ ਆਏ ਨੇ ਜੀ? ਤਾਂ ਸਭ ਤੋਂ ਜਿਹੜਾ ਹੈਗਾ ਕਿਹੜੇ ਕਿਸਾਨਾਂ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਉਸ ਪਾਲਿਸੀ ਦੇ ਵਿੱਚ, ਬੈਨੀਫੀਸ਼ੀਅਰੀ ਜਿਹੜਾ ਹੈਗਾ ਜ਼ਿਆਦਾਤਰ ਉਹ ਤਬਕਾ ਜਿਹੜਾ ਹੈਗਾ ਜ਼ਿਆਦਾ ਉਹਨਾਂ ਨੂੰ ਲਾਭ ਮਿਲੇ ਜੀ?
ਖੇਤੀ ਪਾਲਿਸੀ ਦੀ ਮੈਨੂੰ ਲੱਗਦਾ ਜਿੰਨਾ ਇਹਨੂੰ ਰਿੜਕਿਆ ਗਿਆ ਓਨਾ ਤਾਂ ਕਿਸੇ ਨੂੰ ਰਿੜਕਿਆ ਹੀ ਨਹੀਂ ਗਿਆ ਹੋਣਾ। ਬਹੁਤ ਚਿਰ ਦਾ ਇਹਦੀ ਚਰਚਾ, ਉਹਦੇ 'ਚ ਮੇਰੀ ਵੀ ਕਈ ਥਾਂ ਆਲੋਚਨਾ ਹੋ ਜਾਂਦੀ ਸੀ, ਸਰਕਾਰ ਦੀ ਵੀ ਹੁੰਦੀ ਸੀ ਵੀ ਇਹ ਨਹੀਂ, ਪਰ ਸਾਡੀ ਜਿਹੜੀ ਨੀਤ ਬਿਲਕੁਲ ਸਾਫ਼ ਹੈ, ਅਸੀਂ ਉਹਦੇ 'ਤੇ ਲੱਗੇ ਹੋਏ ਹਾਂ। ਪਹਿਲਾਂ ਮੇਰੇ ਤੋਂ ਜਿਹੜੇ ਮੰਤਰੀ ਸਾਹਿਬਾਨ ਸੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ 'ਚ, ਉਹਨਾਂ ਵੱਲੋਂ ਸ਼ੁਰੂਆਤ ਕਰ ਦਿੱਤੀ ਗਈ। ਜਿਹੜੇ ਫਾਰਮਰਜ਼ ਕਮਿਸ਼ਨ ਪੰਜਾਬ ਦੇ ਚੇਅਰਮੈਨ ਹਨ ਡਾਕਟਰ ਸੁਖਪਾਲ ਸਿੰਘ, ਉਹਨਾਂ ਦੀ ਅਗਵਾਈ 'ਚ ਇੱਕ ਕਮੇਟੀ ਬਣੀ ਹੈ ਗਿਆਰਾਂ ਮੈਂਬਰੀ, ਉਹ ਲੱਗੇ ਹੋਏ ਆ। ਉਹ ਆਪ ਵੀ ਵਿਗਿਆਨੀ ਨੇ, ਵਿਗਿਆਨੀਆਂ ਨਾਲ ਵੀ ਸਾਂਝ ਪਾ ਕੇ ਗੱਲਬਾਤ ਕਰਕੇ ਪ੍ਰੈਕਟੀਕਲ ਵੀ ਕਿਸਾਨਾਂ ਨਾਲ ਉਹਨਾਂ ਨੇ ਕਿਹਾ ਵੀ ਅਸੀਂ ਲੱਖ ਕੁ ਲੋਕਾਂ ਨੂੰ ਟੱਚ ਕਰਕੇ ਵੀ ਕਿਵੇਂ ਹੋਣਾ ਚਾਹੀਦਾ, ਕਿੱਥੇ ਕੀ ਹੋਵੇ, ਉਸ ਤਰ੍ਹਾਂ ਦਾ ਉਹ ਖਰੜਾ ਤਿਆਰ ਕੀਤਾ। ਇਹਦੀ ਮੰਗ ਕਿਸਾਨ ਯੂਨੀਅਨਾਂ ਨੇ ਵੀ ਕੀਤੀ ਸੀ, ਉਹਨਾਂ ਨੂੰ ਕਿਹਾ ਸੀ, ਉਹਨਾਂ ਨੂੰ ਵੀ ਅਸੀਂ ਪ੍ਰੋਵਾਈਡ ਕਰਵਾ ਦਿੱਤਾ ਗਿਆ। ਥੋੜ੍ਹੀ ਘਣੀ ਚਰਚਾ ਹੋਰ ਹੋ ਕੇ ਉਸ ਨੂੰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਆ ਜਿਹੜਾ, ਪੰਜਾਬ ਸਾਰੇ ਹਿੰਦੁਸਤਾਨ ਦੀ ਭੁੱਖ ਮਿਟਾਉਣ ਦੇ ਲਈ ਆਪ ਵੱਡਾ ਜਿਹੜਾ ਦਾਅ 'ਤੇ ਲਾ ਕੇ, ਜਿਹੜੀ ਚਿੰਤਾ ਹੋਣ ਲੱਗੀ ਹੈ ਸਾਰੇ ਲੋਕਾਂ ਨੂੰ ਵੀ, ਵਿਗਿਆਨੀਆਂ ਨੂੰ ਵੀ, ਪੰਜਾਬੀ ਵਾਸੀਆਂ ਨੂੰ ਵੀ, ਕਿ ਇਹ ਪਾਣੀ ਜਿਹੜਾ ਥੱਲੇ ਥੱਲੇ ਡੂੰਘਾ ਡੂੰਘਾ ਲਈ ਜਾਂਦੇ, ਹੋ ਸਕਦਾ ਕਦੇ ਇਸ ਤੋਂ ਹੀ ਅਸੀਂ ਵਾਂਝੇ ਨਾ ਹੋ ਜਾਈਏ।
ਜੀ
ਅਤੇ ਇਹਦੇ ਲਈ ਅਸੀਂ ਅਸੀਂ ਹਿੰਦੁਸਤਾਨ ਦਾ ਢਿੱਡ ਭਰਨ ਦੇ ਲਈ ਚੌਲ ਪੈਦਾ ਕਰ ਰਹੇ ਹਾਂ, ਬਿਜਲੀ ਵੀ ਖਰਚ ਕਰਦੇ ਹਾਂ, ਪਾਣੀ ਵੀ ਖਰਚ ਕਰਦੇ ਹਾਂ। ਉਹਨੂੰ ਬਚਾਉਣ ਦੇ ਲਈ ਕੋਈ ਹੋਰ ਫਸਲਾਂ ਜਿਹੜੀਆਂ ਮੁਨਾਫੇ ਵਾਲੀਆਂ ਵੀ ਹੋ ਸਕਣ, ਉਹਨਾਂ ਵੱਲ ਧਿਆਨ ਕਰਕੇ ਸਰਕਾਰ ਵੱਲੋਂ ਸਹੂਲਤਾਂ ਉਸ ਉਸ ਥਾਂ 'ਤੇ, ਜਿਹਦਾ ਇੱਕ ਜਿਵੇਂ ਕੋਈ ਜਗ੍ਹਾ ਵੱਖੋ ਵੱਖਰੀ ਸੈਕਟਰ ਵਾਈਜ਼ ਹੋ ਜੂ ਤਾਂ ਉਹਦਾ ਸਮਾਂ ਵੀ ਵੱਖੋ ਵੱਖਰਾ ਸਾਨੂੰ ਸਹੂਲਤਾਂ।
ਪਚਵੰਜਾ ਲੱਖ ਹੈਕਟੇਅਰ ਇਸ ਵਕਤ ਹੈ ਜੀ ਪੰਜਾਬ ਦਾ ਰਕਬਾ ਜਿਹੜਾ ਕੁੱਲ ਖੇਤੀ ਅਧੀਨ ਜਿਹੜਾ ਹੈਗਾ। ਕੋਈ ਰਕਬਾ ਮਿੱਥਿਆ ਹੋਵੇਗਾ ਜੀ ਤੁਹਾਡੀ ਪ੍ਰਪੋਜ਼ਲ ਦੇ ਵਿੱਚ ਕਿ ਜਿਹੜੀ ਡਿਵਰਸੀਫਿਕੇਸ਼ਨ ਵੱਲ ਕਿਸਾਨ ਅੱਗੇ ਵਧਣ ਜੀ?
ਇਹ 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 ਜਿਹੜੀ ਇਹ ਜਿਹੜੀ ਗੱਲ ਹੈ ਰਮਨ ਜੀ, ਇੱਕ ਦਿਨ ਨਹੀਂ ਹੋਣੀ, ਇਹਨੂੰ ਕੁਛ ਵਰ੍ਹੇ ਜ਼ਰੂਰ ਲੱਗ ਜਾਣਗੇ ਹੌਲੀ ਹੌਲੀ, ਕਿਉਂਕਿ ਤ ਜੇ ਉਹਨੂੰ ਬਦਲਣ ਦੇ ਵਿੱਚ ਥੋੜ੍ਹੀਆਂ ਮੁਸ਼ਕਲਾਤਾਂ ਵੀ ਆਉਂਦੀਆਂ।
ਜੀ
ਉਹਨੂੰ ਅਪਣਾਉਣ ਦੇ ਲਈ ਵੱਡੇ ਵੱਡੇ ਤੋਂ ਵੱਡਾ ਸਹਿਯੋਗ ਸਾਡੇ ਕਿਸਾਨ ਭਰਾਵਾਂ ਦਾ ਹੋਊਗਾ, ਉਹਦੇ ਨਾਲ ਅਸੀਂ ਨੇਪਰੇ ਚਾੜ੍ਹ ਲਵਾਂਗੇ, ਅਸੀਂ ਹੌਲੀ ਹੌਲੀ ਖੁਸ਼ਹਾਲੀ ਵੱਲ ਹੋਣ ਦੇਣਾ।
ਜੀ ਜਿਵੇਂ ਬਹੁਤ ਸਾਰੇ ਕਿਸਾਨਾਂ ਵੱਲੋਂ ਜਦੋਂ ਫਸਲੀ ਵਿਭਿੰਨਤਾ ਵੱਲ ਗਏ, ਉਹਨੂੰ ਫਲਾਰ ਦੀ ਖੇਤੀ ਵੀ ਕੀਤੀ, ਉਹਨਾਂ ਨੇ ਗੰਨੇ ਨੂੰ ਵੀ ਲਿਆਂਦਾ, ਪਰ ਸਾਡੀ ਸਮੱਸਿਆ 'ਤੇ ਜਿਹੜਾ ਸਭ ਤੋਂ ਵੱਡਾ ਆਪਸ਼ਨ ਦੇ ਰੂਪ ਸੀ ਉਹ ਸੀ ਨਰਮਾ। ਨਰਮਾ ਬਿਲਕੁਲ ਇਸ ਵਕਤ ਕੁਝ ਹੈਕਟਰ ਰਹਿ ਗਿਆ ਜੀ। ਉਸ ਨੂੰ ਲੈ ਕੇ ਚੰਗੇ ਬੀਜ ਮਿਲਣ ਕਿਸਾਨਾਂ ਨੂੰ, ਸੁਧਾਰ ਹੋਵੇ, ਇਸ ਦੇ ਵਿੱਚ ਵੀ ਇਸ ਪਾਲਿਸੀ ਦੇ ਵਿੱਚ ਕੋਈ ਇੰਪਲੀਮੈਂਟ ਜਿਹੜਾ ਹੈਗਾ ਉਹ ਰੱਖਿਆ ਗਿਆ? ਕਿਉਂਕਿ ਤੁਹਾਡਾ ਤੇ ਏਰੀਆ ਖਾਸ ਤੌਰ 'ਤੇ ਉਸ ਸੈਕਟਰ ਦੇ ਵਿੱਚੋਂ ਨਿਕਲਦਾ ਜੀ।
ਨਹੀਂ, ਮੈਂ ਮੈਂ ਤਾਂ ਆਪ ਮਹਿਸੂਸ ਕਰਦਾ ਜਿਹੜਾ ਨਰਮਾ ਇੱਕ ਬਹੁਤ ਵਧੀਆ ਫਸਲ ਸੀ, ਜਿਹਦੇ ਨਾਲ ਕਿਸਾਨ ਤਾਂ ਉਹਦਾ ਤਾਂ ਚਲੋ ਉਹਨੂੰ ਤਾਂ ਖੇਤੀ ਚੰਗੀ ਮੁਨਾਫੇ ਵਾਲੀ ਸੀ।
ਜੀ ਜੀ
ਨੰਬਰ ਦੋ, ਜਿਹੜਾ ਮਜ਼ਦੂਰ ਉਹਦਾ ਸਾਥੀ ਸੀ, ਉਹਨੂੰ ਵੀ ਬਹੁਤ ਸਾਰਾ ਰੁਜ਼ਗਾਰ ਮਿਲ ਜਾਂਦਾ ਸੀ।
ਜੀ
ਨੰਬਰ ਤਿੰਨ, ਆਹ ਜਿਹੜੇ ਹੁਣ ਗੈਸ ਸਿਲੰਡਰ ਹਰੇਕ ਗਰੀਬ ਅਮੀਰ ਸਾਰੇ ਭਰਾਵਾਂ ਨੂੰ ਇਹਨਾਂ ਦੀ ਵਰਤੋਂ ਕਰਨੀ ਪੈਂਦੀ ਹੈ, ਸਾਡਾ ਤਾਂ ਬਾਲਣ ਜਿਹੜਾ ਉਹ ਵੀ ਪੂਰਾ ਹੋ ਜਾਂਦਾ ਸੀ ਛਟੀਆਂ ਨਾਲ।
ਜੀ
ਪਰ ਹੌਲੀ ਹੌਲੀ ਕੁਛ ਮੌਸਮੀ ਤਬਦੀਲੀ ਵੀ ਇਸ ਤਰ੍ਹਾਂ ਦੀ ਹੁੰਦੀ ਜਾ ਰਹੀ ਹੈ, ਅਤੇ ਪਹਿਲਾਂ ਦੇਸੀ ਨਰਮੇ ਕਪਾਹਾਂ ਵਧੀਆ ਹੁੰਦੀਆਂ ਜਾਂਦੀਆਂ, ਫਿਰ ਉਹਦੇ ਵਿੱਚ ਤਬਦੀਲੀ ਆਈ, ਬੀ ਟੀ ਲਿਆਂਦਾ ਗਿਆ, ਇੱਕ ਵਾਰੀ ਪੂਰਾ ਰੱਜਵਾਂ ਹੋਇਆ ਤਾਂ ਫਿਰ ਹੌਲੀ ਹੌਲੀ ਉਹ ਵੀ ਘਟਣ ਲੱਗ ਗਿਆ।
ਜੀ
ਹੁਣ ਮੈਂ ਜਦੋਂ ਦਾ ਮਿਨਿਸਟਰ ਬਣਿਆ, ਮੈਂ ਨਵੀਂ ਬਣੀ ਸਰਕਾਰ, ਸਾਡੇ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਜੀ, ਉਹਨਾਂ ਨੂੰ ਮਿਲ ਕੇ ਆਇਆ, ਉਹਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਹੁੰਗਾਰਾ ਭਰਿਆ ਸੀ ਵੀ ਵਾਕਿਆ ਹੀ ਥੋੜ੍ਹੇ ਸਮੇਂ 'ਚ ਜਿਹੜੀ ਅਗਲੀ ਹਾਂ ਨਹੀਂ ਉਹ ਨਹੀਂ, ਕਈ ਮੁਲਕਾਂ 'ਚ ਅਗਲੀ ਜਨਰੇਸ਼ਨ, ਨੈਕਸਟ ਜਨਰੇਸ਼ਨ ਚੱਲ ਰਹੀ ਹੈ।
ਬੀਟੀ ਕਾਟਨ ਸੋਧ ਬਾਰੇ ਕੋਈ ਚਰਚਾ ਰਹੀ ਜੀ ਇਸ ਤਰੀਕੇ ਦੀ?
ਉਹ ਕਹਿੰਦੇ ਆਪਾਂ ਵੀ ਇੱਥੇ ਤਿਆਰ ਕਰਵਾਉਣੀ ਹੈ ਅਤੇ ਹੋ ਜੂਗੀ। ਉਹ ਉਹਦੇ ਨਾਲ ਕਾਫੀ ਸਮਾਂ ਕਾਫੀ ਸਾਰਾ ਸਾਨੂੰ ਫਰਕ ਪਊਗਾ, ਲੋਕਾਂ ਨੂੰ ਰੁਜ਼ਗਾਰ ਵੀ ਚੰਗਾ ਮਿਲੂਗਾ ਅਤੇ ਲੋ ਬਹੁਤ ਵੱਡਾ ਇਕੱਲੀ ਨਰਮਾ ਪੈਦਾ ਕਰਨ ਵਾਲੇ ਅਤੇ ਨਰਮਾ ਨੂੰ ਚੁਗਣ ਵਾਲੇ ਅਤੇ ਉਹਨਾਂ ਲਈ ਨਹੀਂ ਸੀ, ਅਗਾਂਹ ਮਿੱਲਾਂ ਵਿੱਚ ਕਿੰਨੇ ਮਜ਼ਦੂਰ, ਕਿੰਨੇ ਵਪਾਰੀ, ਕਿੰਨੇ ਲੋਕਾਂ ਨੂੰ ਇਹਦੇ ਨਾਲ ਜੁੜਿਆ ਹੋਇਆ, ਟੈਕਸਟਾਈਲ ਮਿੱਲਾਂ ਸਨ। ਉਹਦੇ ਲਈ ਸੈਂਟਰ ਗੌਰਮੈਂਟ ਨੂੰ ਬਾਹਲੀ ਫਿਕਰਮੰਦੀ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਅਸੀਂ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹਰ ਵਕਤ ਖੜ੍ਹੇ ਹਾਂ ਅਤੇ ਉਹਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਤਕੀ ਨਰਮੇ ਦੀ ਫਸਲ ਨੂੰ ਬਚਾਉਣ ਦੇ ਲਈ ਸਾਡਾ ਮਹਿਕਮਾ ਖੇਤੀਬਾੜੀ ਪ ਕਿਸਾਨ ਭਰਾਵਾਂ ਤੱਕ ਪੂਰੀ ਪਹੁੰਚ ਕਰਦਾ ਰਿਹਾ। ਕੋਈ ਦਵਾਈਆਂ ਦੱਸਣ ਵਿੱਚ ਮੌਸਮ ਨੂੰ ਤਾਂ ਨਹੀਂ ਨਾ ਅਸੀਂ ਕੰਟਰੋਲ ਕਰ ਸਕਦੇ, ਜਿੱਥੇ ਝੱਖੜ ਝੋਲਾ ਆ ਜਾਂਦਾ ਉਹ ਸਾਡੇ ਜਿਹੜੀ ਵੱਸ 'ਚੋਂ ਬਾਹਰ ਹੋ ਜਾਂਦਾ।
ਬਲਵੀਰ ਸਿੰਘ ਰਾਜੇਵਾਲ ਹੋਰਾਂ ਨਾਲ ਸਾਡੀ ਇਸ ਬਾਬਤ ਪਾਲਿਸੀ ਨੂੰ ਲੈ ਕੇ ਗੱਲਬਾਤ ਹੋਈ। ਉਹ ਕਹਿੰਦੇ ਪੰਜਾਬ ਦੀ ਸਰਕਾਰ ਨੂੰ ਦੇਖਣਾ ਪਵੇਗਾ ਕਿ ਜਿਹੜਾ ਢਾਈ ਤੋਂ ਲੈ ਕੇ ਸੱਤ ਏਕੜ ਤੱਕ ਦਾ ਜ਼ਿਮੀਂਦਾਰ ਹੈਗਾ, ਉਹਦੀ ਦਸ਼ਾ ਜ਼ਿਆਦਾ ਠੀਕ ਨਹੀਂ ਹੈਗੀ। ਇਸ ਦੇ ਨਾਲ ਕਿਸਾਨਾਂ ਦੇ ਨਾਲ ਖੇਤ ਮਜ਼ਦੂਰਾਂ ਬਾਰੇ ਵੀ ਚਰਚਾ ਲਾਜ਼ਮੀ ਸਰਕਾਰ ਨੂੰ ਕਰਨੀ ਪਵੇਗੀ। ਇਸ ਲਈ ਕੋਈ ਪ੍ਰਾਵਧਾਨ ਜਿਹੜਾ ਹੈਗਾ ਪਾਲਿਸੀ ਦੇ ਵਿੱਚ ਖਾਸ ਤੌਰ ਤੇ ਰੱਖਿਆ ਗਿਆ ਹੋਵੇ ਕਾਲਮ ਜੀ?
ਦੇਖੋ, ਮੈਂ ਮੇਰੇ ਨਾਲ ਖੇਤੀਬਾੜੀ ਦੇ ਨਾਲ ਪਸ਼ੂ ਪਾਲਣ ਮਹਿਕਮਾ ਵੀ ਆ,
ਜੀ
ਮੇਰੀ ਨਿੱਜੀ ਰਾਏ ਆ ਅਤੇ ਆਮ ਲੋਕਾਂ ਦੀ ਵੀ ਆ। ਕਿਸਾਨ ਛੋਟਾ ਖੇਤੀ ਦੇ ਇਕੱਲੀ ਨਾ ਗੱਲ ਕਰੇ, ਦੋ ਕਿੱਲਿਆਂ ਵਾਲਾ, ਤਿੰਨ ਕਿੱਲਿਆਂ ਵਾਲਾ, ਨਾਲ ਉਹਨੂੰ ਪਸ਼ੂ ਪਾਲਣ ਧੰਦਾ ਸ਼ੁਰੂ ਕਰ ਲੈਣਾ ਚਾਹੀਦਾ।
ਜੀ
ਇਸ ਗੱਲ ਦੀ ਗਰੰਟੀ ਹੈ ਕਿ ਅਸੀਂ ਅਮੀਰ ਤਾਂ ਨਹੀਂ ਹੋ ਸਕਾਂਗੇ ਛੋਟੇ ਛੋਟੇ ਲੋਕ, ਅਤੇ ਗੁਜ਼ਾਰਾ ਚੰਗਾ ਅਤੇ ਖੁਸ਼ਹਾਲੀ ਘਰ ਵਿੱਚ ਅਤੇ ਆਪਦੇ ਬੱਚੇ ਪਾਲਣ ਜੋਗਾ ਹੋ ਜਾਂਗੇ। ਚਾਹੇ ਦਸ ਵੀਹ ਪੰਜਾਹ ਕਿੱਲੋ ਦੁੱਧ ਵੇਚ ਲਈਏ, ਚਾਹੇ ਅਸੀਂ ਸੌ ਪੰਜਾਹ ਮੁਰਗੀਆਂ ਰੱਖ ਲਈਏ ਘਰੇ, ਵੱਡੇ ਦੀ ਲੋੜ ਨਹੀਂ, ਚਾਹੇ ਪੰਜ ਸੱਤ ਬੱਕਰੇ ਬੱਕਰੀਆਂ ਰੱਖ ਲਈਏ, ਜਿਹਦੇ ਨਾਲ ਸਾਡਾ ਕਾਰੋਬਾਰ ਥੋੜ੍ਹਾ ਥੋੜ੍ਹਾ ਦਿਨ ਦੀ ਪ੍ਰਤੀ ਦਿਨ ਜਿਹੜੀ ਲੋੜ ਆ ਉਹਨੂੰ ਵੀ ਪੂਰਾ ਕਰ ਦੂ। ਦੋ ਚਾਰ ਮਹੀਨਿਆਂ 'ਚ ਕੋਈ ਲੋੜ ਆ ਤਾਂ ਉਹਨਾਂ ਜਾਨਵਰਾਂ 'ਚੋਂ ਕਰਕੇ ਕਿਸੇ ਬੱਚੇ ਦੀ ਫੀਸ ਆਉਂਦੀ ਹੈ, ਕੋਈ ਹੋਰ ਗੱਲ ਆਉਂਦੀ ਹੈ।
ਕੋਈ ਸਟਾਰਟਅਪ ਵਰਗਾ ਪ੍ਰੋਗਰਾਮ ਹੈ ਇਸ ਦੇ ਵਿੱਚ ਜੀ? ਕੋਈ ਛੋਟੇ ਕਿਸਾਨਾਂ ਦੀ ਬਾਂਹ ਫੜੀ ਜਾਵੇ ਜੀ ਆਰਥਿਕ ਪੱਖ ਤੋਂ?
ਨਹੀਂ, ਉਹਦੇ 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 'ਤੇ ਅਸੀਂ ਉਹਦੇ 'ਤੇ ਅਸੀਂ ਟ੍ਰੇਨਿੰਗ ਕਰਾ ਰਹੇ ਹਾਂ, ਚਾਹੇ ਉਹ ਡੇਅਰੀ ਦੀ ਟ੍ਰੇਨਿੰਗ ਹੈ, ਕੋਈ ਫੀਸ ਨਹੀਂ। ਹਾਲਾਂਕਿ ਜੇ ਐਸ ਸੀ ਕੈਟਾਗਰੀ ਵਾਲੇ ਉਹਨਾਂ ਨੂੰ ਵਜ਼ੀਫਾ ਵੀ ਦਿੱਤਾ ਜਾਂਦਾ, ਉਦੋਂ ਬਾਅਦ ਲੋਨ ਪ੍ਰੋਵਾਈਡ ਹੋ ਜਾਂਦਾ। ਪਹਿਲਾਂ ਵੱਡੇ ਲੋਨ ਹੁੰਦੇ ਸੀ, ਵੱਡੀਆਂ ਸਬਸਿਡੀਆਂ ਆਸੇ ਪਾਸੇ ਹੋ ਜਾਂਦੀਆਂ ਸੀ। ਅਸੀਂ ਕਿਹਾ ਵੀ ਇਹਨਾਂ ਦਾ ਗੁਜ਼ਾਰਾ ਦੋ ਤਿੰਨ ਪਸ਼ੂਆਂ ਵਾਲਾ ਸਿਸਟਮ ਚਲਾਓ, ਜੇ ਦੋ ਤਿੰਨ ਲੱਖ ਰੁਪਈਏ ਦਾ ਹੋ ਜੇ, ਉਹਦੇ ਨਾਲ ਹੌਲੀ ਹੌਲੀ ਇੱਕ ਤਾਂ ਉਹਦੇ ਨਾਲ ਉਹਨਾਂ ਨੂੰ ਨੌਕਰ ਚਾਕਰ ਨਹੀਂ ਬਹੁਤੇ ਰੱਖਣੇ ਪੈਂਦੇ, ਉਹ ਘਰ ਦੇ ਤਿੰਨ ਚਾਰ ਜੀਅ ਹੁੰਦੇ ਹਾਂ ਅਸੀਂ, ਸਾਡੀਆਂ ਮਾਵਾਂ ਭੈਣਾਂ ਉਹਨਾਂ ਨੂੰ ਚੋਆ ਚਵਾਈ ਕਰ ਲੈਂਦੀਆਂ, ਅਸੀਂ ਵੇਚ ਦਿੰਦੇ ਹਾਂ। ਤੋ ਥੋੜ੍ਹਾ ਇਸ ਤਰ੍ਹਾਂ ਦਾ ਜਿਹੜੀ ਹੈ ਇਹਨੂੰ ਅਪਣਾਉਣਾ ਸਾਡੇ ਕਿਸਾਨ ਭਰਾਵਾਂ ਨੇ ਤੇ ਉਹਨਾਂ ਪਰਿਵਾਰਾਂ ਨੇ।
ਕਿਸਾਨਾਂ ਦੇ ਵਿੱਚ ਰੋਸ ਰਿਹਾ ਪਿਛਲੇ ਦਿਨੀ ਜੀ। ਇੱਕ ਤਾਂ ਉਹ ਕਹਿੰਦੇ DAP ਜਿਹੜਾ ਪਿਛਲੀ ਵਾਰ ਸਟਾਕ ਆਇਆ, ਜਿਹੜਾ ਇਹ ਇਸ ਸੀਜ਼ਨ ਲਈ ਜਿਹੜਾ ਵਰਤਿਆ ਗਿਆ, ਉਹ ਕਹਿੰਦੇ DAP ਸਾਨੂੰ ਨਕਲੀ ਮਿਲੀ, ਬਹੁਤ ਸਾਰੇ ਸੈਂਪਲ ਫੇਲ ਹੋਏ। ਦੂਜਾ ਇਸ ਵਾਰ ਜ਼ਿਆਦਾਤਰ ਚਰਚਾ ਹੈ ਕਿ DAP ਦੀ ਘਾਟ ਪੰਜਾਬ ਦੇ ਕਿਸਾਨਾਂ ਨੂੰ ਇਸ ਵਾਰ ਰੜਕ ਰੜਕ ਸਕਦੀ ਆ, ਆਗਾਮੀ ਜਿਹੜਾ ਹੈਗਾ ਸੀਜ਼ਨ ਜਿਹੜਾ ਹੈਗਾ ਕਣਕ ਦਾ ਆਉਣ ਵਾਲਾ ਜੀ।
ਕਿਸਾਨ ਭਰਾਵਾਂ ਨੂੰ ਬਾਹਲੀ ਚਿੰਤਾ ਨਹੀਂ ਜਿੰਨੀ ਖਬਰਾਂ 'ਚ ਚਿੰਤਾ ਹੋ ਜਾਂਦੀ ਹੈ। ਉਹ ਅਗਾਂਹ ਖਬਰਾਂ ਕਿਸਾਨਾਂ ਤਾਈਂ ਪਹੁੰਚ ਜਾਂਦੀਆਂ ਤੇ ਉਹ ਗੱਲ ਹੋ ਜਾਂਦੀ ਹੈ ਵੀ ਕਿਸ ਤਰ੍ਹਾਂ DAP ਦੀ ਚਿੰਤਾ ਨਹੀਂ ਕਰਨੀ ਚਾਹੀਦੀ, DAP ਹੈ ਤੇ ਹੋਊਗੀ।
ਜਿਹੜੇ ਕਿਸਾਨ ਕਹਿੰਦੇ ਜਦੋਂ ਅਸੀਂ ਮਾਰਕੀਟ ਦੇ ਵਿੱਚ ਜਾਂਦੇ ਹਾਂ, ਮਜਬੂਰੀ ਵਸ ਸਾਨੂੰ ਪ੍ਰਾਈਵੇਟ ਪਲੇਅਰ ਤੋਂ ਖਰੀਦਣਾ ਪੈਂਦੀ ਹੈ ਖਾਦ ਖਰੀਦਣੀ, ਪਰ ਨਾਲ ਸਾਨੂੰ ਵਾਧੂ ਬੋਝ ਵੀ ਪਾ ਦਿੱਤਾ ਜਾਂਦਾ। ਕੋਈ ਇਸ ਨੂੰ ਲੈ ਕੇ ਸਰਕਾਰ ਵੱਲੋਂ ਗੰਭੀਰਤਾ ਲਈ ਗਈ? ਵੱਖ-ਵੱਖ ਤੌਰ ਤੇ ਤੁਹਾਡੇ ਕੋਲ ਸ਼ਿਕਾਇਤਾਂ ਵੀ ਇਸ ਨੂੰ ਲੈ ਕੇ ਪਹੁੰਚੀਆਂ ਸਰਕਾਰ ਕੋਲ ਜੀ?
ਜਦੋਂ ਮੇਰੇ ਕੋਲ ਸ਼ਿਕਾਇਤਾਂ ਆਈਆਂ, ਉਸ ਤੋਂ ਨਾਲ ਮੈਂ ਅਲਰਟ ਕਰਤਾ ਆਪਦੇ ਚੀਫ ਹੈ ਜਿਹੜੇ ਐਗਰੀਕਲਚਰ ਅਫਸਰ, ਨਾਲ ਸਾਡੀਆਂ ਚਾਰ ਟੀਮਾਂ ਸਟੇਟ ਲੈਵਲ ਦੀਆਂ ਬਣਾ ਦਿੱਤੀਆਂ ਗਈਆਂ। ਉਹ ਲੋਕਾਂ ਤਾਈਂ ਜੇ ਕਿਸੇ ਨੂੰ ਕਿਤੇ ਤਕਲੀਫ ਆਉਂਦੀ ਹੈ, ਉਹ ਸਾਡੇ ਉਹਨਾਂ ਬੰਦਿਆਂ ਨੂੰ ਟੈਲੀਫੋਨ ਕਰਨਗੇ। ਕੋਈ ਵੀ ਇਹੋ ਜਿਹੀ ਦੁਕਾਨਦਾਰੀ ਕਰਨ ਵਾਲਾ ਬੰਦਾ ਕਰ ਰਿਹਾ ਤਾਂ ਸਾਡੇ ਵੱਲੋਂ ਸਖਤੀ ਨਾਲ ਕਾਰਵਾਈ ਕੀਤੀ ਜਾਊ।
ਇੰਪਲੀਮੈਂਟ ਹੋਣ ਜਾ ਰਹੀ ਹੈ ਖੇਤੀਬਾੜੀ ਪਾਲਿਸੀ ਜੀ, ਇਸ ਨੂੰ ਲੈ ਕੇ ਬਜਟ ਦਾ ਵੀ ਧਿਆਨ ਬੜਾ ਤੁਹਾਡੇ ਜ਼ਿਹਨ ਦੇ ਵਿੱਚ ਹੋਵੇਗਾ। ਕੋਈ ਮੁੱਖ ਮੰਤਰੀ ਤੱਕ ਅਪਰੋਚ ਕੀਤੀ ਕਿ ਸਾਡਾ ਸੈਕਟਰ ਲਈ ਥੋੜ੍ਹਾ ਜਿਹਾ ਬਜਟ ਵਧਾ ਦਿੱਤਾ ਜਾਵੇ ਜੀ? ਬਜਟ ਠੀਕ ਹੈ ਜਿਹੜਾ ਹੁਣ ਤੱਕ ਤੁਹਾਨੂੰ ਅਲੋਟ ਕੀਤਾ ਗਿਆ ਜੀ?
ਮੁੱਖ ਮੰਤਰੀ ਵੀ ਛੋਟਾ ਕਿਸਾਨ ਹੈ, ਉਹ ਵੀ ਕੋਈ ਬਹੁਤਾ, ਉਹਨੂੰ ਵੀ ਪਤਾ ਇਸ ਗੱਲ ਦੀ ਲੋੜ ਆ। ਉਹ ਆਪਣੇ ਤੌਰ ਤੇ ਵੀ ਹੈ ਤੇ ਮੇਰੇ ਵੱਲੋਂ ਵੀ, ਮੈਂ ਵੀ ਛੋਟਿਆਂ ਚੋਂ ਹੀ ਹਾਂ।
ਜੀ। ਮੰਗ ਕੀਤੀ ਗਈ ਹੈ ਜੀ?
ਇਹ ਤਾਂ ਉਸ ਦਾ ਫਿਕਰ ਆ ਸਾਨੂੰ, ਮੰਗ ਛੱਡ ਫਿਕਰ ਹੈ ਉਹਨਾਂ ਨੂੰ ਵੀ, ਮੈਨੂੰ ਵੀ ਕਰਨਾ ਹੈ।
ਧੰਨਵਾਦ ਖੁੱਡੀਆਂ ਸਾਹਿਬ। ਤਾਂ ਜਿਹੜੇ ਬਾਕੀ ਬਚੇ ਕਿਸਾਨ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਸੇ ਨੇ ਸ਼ਹੀਦ ਹੋਏ ਨੇ ਬਾਰਡਰਾਂ ਤੇ ਦਿੱਲੀ ਦੀਆਂ, ਤੇ ਉਹਨਾਂ ਦੀ ਨੌਕਰੀ ਨੂੰ ਅੰਤਿਮ ਪੜਾਅ ਦੇ ਵਿੱਚ ਲਿਜਾਇਆ ਜਾ ਰਿਹਾ ਔਰ ਲਾਸਟ ਫੇਜ਼ ਦੇ ਵਿੱਚ ਤਮਾਮ ਜਿਹੜੇ ਪਰਿਵਾਰਾਂ ਨੂੰ ਨੌਕਰੀ ਮਿਲ ਜਾਵੇਗੀ। ਇਸ ਦੇ ਨਾਲ ਹੀ ਖੇਤੀਬਾੜੀ ਪਾਲਿਸੀ ਨੂੰ ਜਿਹੜਾ ਰੇੜਕਾ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਉਹ ਜਲਦ ਪੂਰਾ ਹੋਣ ਜਾ ਰਿਹਾ ਔਰ DAP ਦੀ ਖਾਦ ਨੂੰ ਲੈ ਕੇ ਖੇਤੀਬਾੜੀ ਮੰਤਰੀ ਸਿੱਧੇ ਤੌਰ ਤੇ ਪੰਜਾਬ ਦੇ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਸਾਡੇ ਧਿਆਨ ਦੇ ਵਿੱਚ ਹੈ, ਕਿਸੇ ਕਿਸਾਨ ਨੂੰ DAP ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ।